Calcium ਤੇ ਤਾਕਤ ਨਾਲ ਭਰਪੂਰ ਮਖਾਣੇ ਤੇ ਥੋੜੀ ਜਿਹੀ ਚੀਨੀ ਦੇ ਨਾਲ barfi ਅੱਜ ਆਪਾਂ ਤਿਆਰ ਕਰਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਤੇ ਨਰਮ, ਬਿਨਾਂ ਖੋਏ ਤੋਂ, ਬਿਨਾਂ ਘਿਓ ਤੋਂ ਇਹ barfi ਨਵੇਂ ਤਰੀਕੇ ਨਾਲ ਆਪਾਂ ਤਿਆਰ ਕਰਾਂਗੇ, ਜੋ ਕਿ ਬਿਲਕੁਲ ਕਾਜੂ ਕਤਰੀ ਵਾਂਗ ਲੱਗਦੀ ਹੈ। ਬਸ ਮੂੰਹ ਵਿੱਚ ਜਾਂਦੇ ਹੀ ਘੁਲ ਜਾਵੇ, ਇੰਨੀ ਸੌਫਟ ਤੇ ਮਜ਼ੇਦਾਰ barfi ਇਹ ਬਣ ਕੇ ਤਿਆਰ ਹੁੰਦੀ ਹੈ। ਹੈਲਦੀ barfi ਬਣਾਉਣ ਵਾਸਤੇ ਆਪਾਂ ਮਖਾਣੇ ਲੈ ਲੈਣੇ। ਮਖਾਣੇ ਆਪਾਂ ਨੇ ਸਵਾ ਸੌ ਗ੍ਰਾਮ ਲਏ ਨੇ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਰੋਸਟਡ ਕਰਾਂਗੇ। Makhana ਖਾਣ ਦੇ ਨਾਲ ਸ਼ੂਗਰ ਕੰਟਰੋਲ ਵਿੱਚ ਰਹਿੰਦੀ ਹੈ। ਇਸ ਵਿੱਚ ਆਇਰਨ, ਪ੍ਰੋਟੀਨ, ਫਾਈਬਰ, calcium ਭਰਪੂਰ ਮਾਤਰਾ ਵਿੱਚ ਹੁੰਦਾ ਹੈ, ਜਿਹੜਾ ਹੱਡੀਆਂ ਨੂੰ ਮਜ਼ਬੂਤ ਕਰਦਾ ਹੈ, ਜੋੜਾਂ ਦੇ ਦਰਦ ਨੂੰ ਠੀਕ ਕਰਨ ਵਿੱਚ ਮਦਦ ਕਰਦਾ ਹੈ। ਸੱਤ ਅੱਠ ਮਿੰਟਾਂ ਦੇ ਵਿੱਚ ਇਹ ਪੂਰੇ ਰੋਸਟਡ ਹੋ ਜਾਂਦੇ ਨੇ। ਜਦੋਂ ਭੁਰਨ ਲੱਗ ਗਿਆ ਆਪਾਂ ਚੈੱਕ ਕਰਾਂਗੇ ਇਹਨਾਂ ਨੂੰ। ਜਦੋਂ Makhana ਭੁਰਨ ਲੱਗ ਗਿਆ, ਉਦੋਂ ਆਪਾਂ ਇੰਡਕਸ਼ਨ ਬੰਦ ਕਰ ਦੇਵਾਂਗੇ ਤੇ ਇਹਨਾਂ ਨੂੰ ਠੰਡੇ ਹੋਣ ਦੇਵਾਂਗੇ। ਇਸ ਤਰ੍ਹਾਂ ਦਾ ਜੇ ਕੋਈ Makhana ਵਿੱਚੋਂ ਹੋਵੇ ਤਾਂ ਕਾਲਾ ਜਿਹਾ, ਉਹਦਾ ਛਿਲਕਾ ਜਿਹੜਾ ਉਤਾਰ ਦੇਣਾ ਆਪਾਂ, ਕਿਉਂਕਿ ਇਹਦੀ ਕਲਸਣ ਜੀ ਫਿਰ barfi ਦੇ ਵਿੱਚ ਆਉਣ ਲੱਗ ਜਾਂਦੀ ਹੈ। ਤੇ ਇਹਨਾਂ ਨੂੰ ਆਪਾਂ ਰੋਸਟਡ ਤਾਂ ਕਰਨਾ ਜੀ, ਆਪਾਂ ਨੂੰ ਪਾਊਡਰ ਬਣਾਉਣ ਦੇ ਵਿੱਚ ਆਸਾਨੀ ਹੋ ਸਕੇ। ਬਿਨਾਂ ਘਿਓ ਤੋਂ ਹੀ ਰੋਸਟ ਕਰਾਂਗੇ। ਘਿਓ ਪਾ ਕੇ ਵੀ ਰੋਸਟ ਕਰ ਸਕਦੇ ਹਾਂ ਤੇ ਬਿਨਾਂ ਘਿਓ ਤੋਂ ਵੀ ਰੋਸਟ ਕਰ ਸਕਦੇ ਹਾਂ। ਲਓ ਜੀ, ਆਪਣੇ ਮਖਾਣੇ ਰੋਸਟ ਹੋ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਚੈੱਕ ਕਰਕੇ ਦੇਖ ਲੈਂਦੇ ਹਾਂ। ਆ ਦੇਖੋ, ਇਸ ਤਰ੍ਹਾਂ ਉਹਨਾਂ ਦਾ ਪਾਊਡਰ ਹੈ ਬਣਨ ਲੱਗ ਗਿਆ। ਥੋੜੇ ਜਿਹੇ ਠੰਡੇ ਹੋਣ ਦਵਾਂਗੇ ਤੇ ਆਪਾਂ ਇਹਨਾਂ ਨੂੰ ਇੱਕ ਸਾਈਡ ਤੇ ਰੱਖ ਦੇਣਾ। ਮਖਾਣਿਆਂ ਦੇ ਵਿੱਚ ਆਪਾਂ ਕਾਜੂ ਵੀ ਪਾਵਾਂਗੇ ਤਾਂ ਕਾਜੂ ਕਤਲੀ ਦਾ ਸਵਾਦ ਆਊਗਾ। ਉਸ ਤਰ੍ਹਾਂ ਦੀ ਵਧੀਆ barfi ਬਣ ਕੇ ਤਿਆਰ ਹੋਊਗੀ, ਤੁਸੀਂ ਦੇਖੋਗੇ। ਹੁਣ ਆਪਣੀ ਫਰਾਈ ਪੈਨ ਹੈ ਜਿਹੜਾ ਗਰਮ ਹੈਗਾ ਤੇ ਆਪਾਂ ਗਰਮ ਫਰਾਈ ਪੈਨ ਦੇ ਵਿੱਚ ਹੀ ਇਹਨਾਂ ਨੂੰ ਪਾ ਦੇਵਾਂਗੇ ਤੇ ਇਹਨਾਂ ਨੂੰ ਵੀ ਹਲਕੇ ਜਿਹੇ ਰੋਸਟ ਕਰਾਂਗੇ। ਆਪਾਂ ਘਿਓ ਨਹੀਂ ਪਾਉਣਾ, ਕੁਛ ਨਹੀਂ ਪਾਉਣਾ, ਬਿਨਾਂ ਘਿਓ ਤੋਂ ਇਹਨਾਂ ਨੂੰ ਵੀ ਥੋੜੇ ਜਿਹੇ ਰੋਸਟ ਕਰਨਾ, ਜ਼ਿਆਦਾ ਨਹੀਂ ਕਰਨਾ, ਲਾਲ ਨਹੀਂ ਕਰਨੇ। ਤੇ ਆਪਾਂ ਇਸ ਤਰ੍ਹਾਂ ਹੀ ਕਰਨੇ ਵੀ ਇਹਨਾਂ ਦੀ ਨਮੀ ਜੀ ਖਤਮ ਹੋ ਜੇ। ਲਓ ਜੀ, ਹੁਣ ਆਪਣੇ ਕਾਜੂ ਵੀ ਰੋਸਟ ਹੋ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਵੀ ਠੰਡੇ ਹੋਣ ਦੇਵਾਂਗੇ। ਹਾਂਜੀ, ਆਪਾਂ ਮਖਾਣਿਆਂ ਦਾ ਪਾਊਡਰ ਬਣਾ ਲਿਆ। ਜਿਹੜੇ ਰੋਸਟ ਕੀਤੇ ਹੋਏ ਸੀਗੇ ਕਾਜੂ, ਹੁਣ ਆਪਾਂ ਉਹਨਾਂ ਨੂੰ ਵੀ ਗ੍ਰਾਈਂਡ ਕਰ ਲਵਾਂਗੇ। ਆਪਾਂ ਕਾਜੂਆਂ ਨੂੰ ਗ੍ਰਾਈਂਡ ਕਰਕੇ ਆਪਾਂ ਉਹਨਾਂ ਦਾ ਵੀ ਪਾਊਡਰ ਬਣਾ ਲਿਆ, ਇਹਨੂੰ ਵੀ ਵਿੱਚ ਹੀ ਪਾ ਦੇਵਾਂਗੇ। ਲਓ ਜੀ, ਦੋ ਵੱਡੇ ਚਮਚ ਆਪਾਂ ਨੇ ਨਾਰੀਅਲ ਦੇ ਬਰਾਦੇ ਦੇ ਲੈ ਲਏ ਸੀਗੇ, ਇਹਨੂੰ ਵੀ ਆਪਾਂ ਵਿੱਚ ਹੀ ਪਾ ਦੇਵਾਂਗੇ, ਕਿਉਂਕਿ ਇਹਦੇ ਨਾਲ ਵੀ ਟੇਸਟ ਆ ਜਿਹੜਾ ਬਹੁਤ ਵਧੀਆ ਆਉਂਦਾ। ਆਪਾਂ ਸਾਰੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਗੈਸ ਦੇ ਉੱਤੇ ਆਪਾਂ ਹੁਣ ਕੜਾਹੀ ਰੱਖ ਲਈ ਹੈਗੀ ਤੇ ਗੈਸ ਨੂੰ ਆਪਾਂ ਹੁਣ ਔਨ ਕਰਾਂਗੇ। ਅੱਧਾ ਕਿਲੋ ਦੁੱਧ ਪਾ ਲਿਆ ਆਪਾਂ, ਅੱਧਾ ਲੀਟਰ ਦੁੱਧ ਦਾ ਪਾਇਆਗਾ। ਤੇ ਦੁੱਧ ਆਪਾਂ ਉਬਾਲੀ ਦਿੱਤੀ ਹੋਈ ਸੀ ਦੁੱਧ ਨੂੰ, ਉਹ ਦੁੱਧ ਲਿਆਗਾ ਆਪਾਂ। ਤੇ ਤੁਸੀਂ ਕੱਚਾ ਦੁੱਧ ਫੁੱਲ ਕਰੀਮ ਵੀ ਲੈ ਸਕਦੇ ਹੋ। ਹੁਣ ਆਪਾਂ ਦੁੱਧ ਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ, ਚੰਗੀ ਤਰ੍ਹਾਂ ਉਬਾਲੀ ਆਉਣ ਦੇਵਾਂਗੇ। ਜਦੋਂ ਦੁੱਧ ਅੱਧਾ ਰਹਿ ਗਿਆ, ਉਸ ਤੋਂ ਬਾਅਦ ਫਿਰ ਆਪਾਂ ਦੂਸਰੀਆਂ ਚੀਜ਼ਾਂ ਜਿਹੜੀਆਂ ਪਾਉਣੀਆਂ। ਆਪਾਂ ਅੱਧਾ ਹੋਣ ਤੱਕ ਆਪਾਂ ਇਹਨੂੰ ਦੁੱਧ ਨੂੰ ਪਕਾਵਾਂਗੇ। ਜਿੰਨਾ ਚਿਰ ਇਹ ਦੁੱਧ ਸੰਘਣਾ ਨਹੀਂ ਹੋ ਜਾਂਦਾ, ਇਹਦੀ ਰਾਬੜੀ ਜੀ ਨਹੀਂ ਬਣ ਜਾਂਦੀ, ਓਨੀ ਦੇਰ ਤੱਕ ਆਪਾਂ ਇਹਨੂੰ ਦੁੱਧ ਨੂੰ ਪਕਾਉਣਾ ਹੈਗਾ।
ਹਜੇ ਇੱਕ ਦੋ ਉਬਾਲੀਆਂ ਆਉਣਗੀਆਂ ਤੇ ਉਸ ਤੋਂ ਬਾਅਦ ਫਿਰ ਦੁੱਧ ਜਿਵੇਂ ਜਿਵੇਂ ਮਲਾਈ ਆਉਂਦੀ ਜਾਊਗੀ, ਉਵੇਂ ਉਵੇਂ ਦੁੱਧ ਸੰਘਣਾ ਹੁੰਦਾ ਜਾਊਗਾ, ਰਾਬੜੀ ਜੀ ਬਣ ਜੂਗੀ। ਉਸ ਤੋਂ ਬਾਅਦ ਫਿਰ ਆਪਾਂ ਅਗਲੀ ਜਿਹੜੀਆਂ ਚੀਜ਼ਾਂ ਆਪਾਂ ਫੇਰ ਪਾਵਾਂਗੇ। ਸਪੈਚੂਲਾ ਨੂੰ ਚਲਾਉਂਦੇ ਹੋਏ ਤੇ ਇਹਨੂੰ ਉਬਾਲੀ ਦੇਣੀ ਹੈਗੀ ਤਾਂ ਕਿ ਇਹ ਥੱਲੇ ਨਾ ਲੱਗ ਜਾਵੇ। ਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਮੇਰੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈਗੀ। ਤੇ ਜਿਹੜੇ ਮੇਰੇ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ ਉਹਨਾਂ ਨੂੰ ਰਿਕੁਐਸਟ ਹੈ ਕਿ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਬੈਲ ਆਈਕਨ ਵੀ ਦਬਾ ਦਿਆ ਕਰਨ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਆ ਦੇਖੋ ਜੀ, ਦੁੱਧ ਹੁਣ ਆਪਣਾ ਸੰਘਣਾ ਹੋਣ ਲੱਗ ਗਿਆ। ਆ ਮਲਾਈ ਹੈ ਜਿਹੜੀ ਲੱਗ ਰਹੀ ਹੈਗੀ ਤੇ ਉਹਨੂੰ ਆਪਾਂ ਇਸ ਤਰ੍ਹਾਂ ਖੁਰਚਣਾ ਮਾਰ ਮਾਰ ਕੇ ਲਾਹ ਲੈਣਾਗਾ। ਤੇ ਹੁਣ ਆਪਾਂ ਇਹਦੇ ਵਿੱਚ ਮਿਸਰੀ ਪਾਵਾਂਗੇ। ਮਿਸਰੀ ਆਪਾਂ ਨੇ ਤੀਹ ਕੁ ਗ੍ਰਾਮ ਲਈ ਹੈ ਮਿਸਰੀ, ਸੌ ਕੁ ਗ੍ਰਾਮ ਆਪਣੇ ਸਵਾ ਸੌ ਗ੍ਰਾਮ ਮਖਾਣੇ ਸੀਗੇ, ਤੀਹ ਕੁ ਗ੍ਰਾਮ ਆਪਾਂ ਮਿਸਰੀ ਲਈ ਹੈ। ਮਿੱਠਾ ਤੁਸੀਂ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਕਰ ਸਕਦੇ ਆ, ਤੁਸੀਂ ਚੀਨੀ ਵੀ ਪਾ ਸਕਦੇ ਆ, ਆਪਾਂ ਮਿਸਰੀ ਪਾਈ ਹੈ। ਮਿਸਰੀ ਪਾਉਣਾ ਬਹੁਤ ਹੀ ਜ਼ਿਆਦਾ ਵਧੀਆ, ਤਾਂ ਕਿ ਆਪਣੀ ਹੈਲਦੀ barfi ਜਿਹੜੀ ਬਣ ਕੇ ਤਿਆਰ ਹੋਊਗੀ। ਆਪਾਂ ਮਖਾਣਿਆਂ ਦੀ barfi ਬਣਾ ਰਹੇ ਹਾਂ, ਤਾਂ ਕਰਕੇ ਆਪਾਂ ਮਿਸਰੀ ਪਾਈ ਹੈਗੀ। ਲਓ ਜੀ, ਆਪਣੀ ਮਿਸ਼ਰੀ ਹੈ ਜਿਹੜੀ ਮੈਲਟ ਹੋ ਚੁੱਕੀ ਹੈ। ਹੁਣ ਆਪਾਂ ਇੱਕ ਚੀਜ਼ ਆਪਾਂ ਇਹਦੇ ਵਿੱਚ ਹੋਰ ਪਾਵਾਂਗੇ। ਹੁਣ ਆਪਾਂ ਨੇ ਦੋ ਚਮਚ ਮਿਲਕ ਪਾਊਡਰ ਦੇ ਲੈ ਲਏ ਸੀਗੇ ਜੀ। ਹੁਣ ਆਪਾਂ ਇਹਨੂੰ ਘੋਲ ਕੇ ਆਪਾਂ ਉਹ ਵੀ ਇਹਦੇ ਵਿੱਚ ਪਾ ਦੇਵਾਂਗੇ, ਤਾਂ ਕਿ ਦੁੱਧ ਹੈ ਜਿਹੜਾ ਫੁੱਲ ਕਰੀਮ ਨਹੀਂ ਸੀਗਾ, ਉਬਾਲੀ ਦਿੱਤੀ ਹੋਈ ਸੀ। ਜੇ ਤੁਸੀਂ ਫੁੱਲ ਕਰੀਮ ਦੁੱਧ ਪਾਉਂਦੇ ਆ ਤਾਂ ਉਸ ਦੇ ਵਿੱਚ ਤੁਹਾਨੂੰ ਮਿਲਕ ਪਾਊਡਰ ਪਾਉਣ ਦੀ ਨਹੀਂ ਲੋੜ। ਹੁਣ ਆਪਾਂ ਥੋੜਾ ਥੋੜਾ ਕਰਕੇ ਇਹਨੂੰ ਰੂਮ ਟੈਂਪਰੇਚਰ ਤੇ ਦੁੱਧ ਆ ਜਿਹੜਾ ਹੋਣਾ ਚਾਹੀਦਾ ਜਿਹਦੇ ਵਿੱਚ ਆਪਾਂ ਘੋਲਿਆਗਾ, ਤੇ ਜ਼ਿਆਦਾ ਗਰਮ ਦੁੱਧ ਨਹੀਂ ਹੋਣਾ ਚਾਹੀਦਾ, ਫਿਰ ਉਹਦੀਆਂ ਗੰਢਾਂ ਜਿਹੀਆਂ ਬਣ ਜਾਂਦੀਆਂ। ਤਾਂ ਕਰਕੇ ਇਹਨੂੰ ਅਲੱਗ ਘੋਲ ਕੇ ਫੇਰ ਹੀ ਆਪਾਂ ਕੜਾਹੀ ਦੇ ਵਿੱਚ ਪਾਉਣਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਚੰਗੀ ਤਰ੍ਹਾਂ। ਹਾਂਜੀ, ਹੁਣ ਆਪਾਂ ਫਲੇਵਰ ਦੇ ਲਈ ਇਲਾਇਚੀ ਪਾਊਡਰ ਪਾਵਾਂਗੇ। ਇਲਾਇਚੀਆਂ ਆਪਾਂ ਤਿੰਨ ਚਾਰ ਹਰੀਆਂ ਇਲਾਇਚੀਆਂ ਆਪਾਂ ਕੁੱਟ ਲਈਆਂ ਸੀ, ਪਾਊਡਰ ਬਣਾ ਲਿਆ ਆਪਾਂ ਉਹਨਾਂ ਦਾ, ਤੇ ਉਹ ਵੀ ਪਾ ਦੇਵਾਂਗੇ। ਤੁਸੀਂ ਵੀ ਜ਼ਰੂਰ ਪਾਉਣਾ, ਕਿਉਂਕਿ ਇਹਦੇ ਨਾਲ ਫਲੇਵਰ ਹੈ ਜਿਹੜਾ ਇਲਾਇਚੀ ਦਾ ਬਹੁਤ ਵਧੀਆ ਹੁੰਦਾ, ਹਰ ਇੱਕ ਨੂੰ ਹੀ ਪਸੰਦ ਹੁੰਦਾ ਇਲਾਇਚੀ ਦਾ ਜਿਹੜਾ ਫਲੇਵਰ ਹੈ। ਜੇ ਤੁਸੀਂ ਕੇਵੜਾ ਵਗੈਰਾ ਪਾਉਣਾ ਜਾਂ ਕੋਈ ਹੋਰ ਚੀਜ਼ ਦਾ ਫਲੇਵਰ ਪਾਉਣਾ, ਤੁਸੀਂ ਉਹ ਵੀ ਪਾ ਸਕਦੇ ਆ। ਲਓ ਜੀ, ਹੁਣ ਆਪਾਂ ਇਹਨੂੰ ਦੋ ਤਿੰਨ ਮਿੰਟ ਆਪਾਂ ਇਹਨੂੰ ਹੋਰ ਪਕਾਵਾਂਗੇ। ਮਿਲਕ ਪਾਊਡਰ ਪਾਇਆ ਉਹ ਵੀ ਪੱਕ ਜੂਗਾ, ਦੁੱਧ ਹੈ ਜਿਹੜਾ ਉਹ ਹੋਰ ਸੰਘਣਾ ਹੋ ਜਾਊਗਾ।
ਹਾਂਜੀ, ਦੁੱਧ ਸੰਘਣਾ ਹੋ ਚੁੱਕਿਆ, ਤੁਸੀਂ ਦੇਖ ਸਕਦੇ ਆ ਆਪਣੀ ਰਾਬੜੀ ਵਾਂਗੂ ਦੁੱਧ ਆ ਜਿਹੜਾ ਬਣ ਗਿਆ। ਇਸ ਤਰ੍ਹਾਂ ਦੇਖੋ, ਬਿਲਕੁਲ ਖੋਏ ਵਾਂਗ ਬਣ ਗਿਆ। ਤੇ ਹੁਣ ਆਪਾਂ ਇਹਨੂੰ ਬੰਦ ਕਰਾਂਗੇ ਗੈਸ ਦੀ ਫਲੇਮ ਨੂੰ, ਥੋੜਾ ਜਿਹਾ ਠੰਡਾ ਹੋਣ ਦੇਵਾਂਗੇ। ਉਸ ਤੋਂ ਬਾਅਦ ਆਪਾਂ ਜਿਹੜਾ ਪਾਊਡਰ ਬਣਾ ਕੇ ਰੱਖਿਆ ਸੀ ਮਖਾਣਿਆਂ ਦਾ, ਫੇਰ ਲਾਵਾਂਗੇ ਆਪਾਂ। ਜੇ ਇਸ ਤਰ੍ਹਾਂ ਲਾਉਣੇ ਤਾਂ ਫਿਰ ਗੰਢਾਂ ਜਿਹੀਆਂ ਬਣ ਜਾਂਦੀਆਂ। ਜਿਹੜਾ ਆਪਾਂ ਆਹ ਪਾਊਡਰ ਬਣਾ ਕੇ ਰੱਖਿਆ ਸੀਗਾ, ਉਹ ਆਪਾਂ ਥੋੜਾ ਥੋੜਾ ਪਾ ਕੇ ਤੇ ਇਸ ਤਰ੍ਹਾਂ ਕਰਕੇ ਮਿਕਸ ਕਰਾਂਗੇ। ਸਾਰਾ ਇੱਕਦਮ ਨਹੀਂ ਸਿੱਟਣਾਗਾ, ਕਿਉਂਕਿ ਫਿਰ ਇਹ ਗੰਢਾਂ ਜਿਹੀਆਂ ਨਾ ਬਣ ਜਾਣ। ਆਪਾਂ ਗੈਸ ਦੀ ਫਲੇਮ ਨੂੰ ਆਪਾਂ ਥੋੜਾ ਜਿਹਾ ਸਿਮ ਕਰਕੇ ਫਿਰ ਆਪਾਂ ਇਹਨੂੰ ਕਰਾਂਗੇ। ਇਸ ਤਰ੍ਹਾਂ ਆਪਾਂ ਚਲਾਉਂਦੇ ਚਲਾਉਂਦੇ ਖੁਰਚਣੇ ਦੇ ਨਾਲ ਆਪਾਂ ਮਿਕਸ ਕਰਨਾ ਇਹਨਾਂ ਨੂੰ। ਹਾਂਜੀ, ਆਪਾਂ ਸਾਰਾ ਪਾਊਡਰ ਪਾ ਕੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਗੈਸ ਦੀ ਫਲੇਮ ਆਪਾਂ ਜਿਹੜੀ ਸਿਮ ਹੀ ਰੱਖੀ ਹੋਈ ਹੈਗੀ, ਸਿਮ ਤੇ ਹੀ ਪਕਾਉਣਾ ਗਾ ਆਪਾਂ। ਤੇ ਹੁਣ ਆਪਣੀ barfi ਬਣਨ ਦੇ ਲਈ ਇਹ ਬਿਲਕੁਲ ਤਿਆਰ ਆ। ਤੇ ਹੁਣ ਆਪਾਂ ਇੱਕ ਚਮਚੇ ਦੇ ਵਿੱਚ ਘਿਓ ਦਾ ਪਾ ਲਵਾਂਗੇ। ਜੇ ਤੁਸੀਂ ਨਹੀਂ ਪਾਉਣਾ ਤਾਂ ਨਾ ਵੀ ਪਾਓ, ਵੈਸੇ ਘਿਓ ਤੋਂ ਬਿਨਾਂ ਵੀ ਇਹ barfi ਬਣ ਜਾਂਦੀ ਹੈ, ਪਰ ਆਪਾਂ ਇਹਦੇ ਵਿੱਚ ਘਿਓ ਪਾ ਲਵਾਂਗੇ ਕਿਉਂਕਿ ਘਿਓ ਦੇ ਨਾਲ ਤੇਰਾ ਟੇਸਟ ਆ ਜਿਹੜਾ ਵਧੀਆ ਆਉਂਦਾ ਗਾ। ਇਸ ਤਰ੍ਹਾਂ ਦਾ ਆਪਾਂ ਖਾਣੇ ਵਾਲਾ ਚਮਚ ਇੱਕ ਫੁੱਲ ਭਰ ਕੇ ਆਪਾਂ ਪਾ ਲਵਾਂਗੇ ਇਹਦੇ ਵਿੱਚ। ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਹਿਲਾ ਦੇਵਾਂਗੇ। ਹੁਣ ਆਪਾਂ ਥੋੜਾ ਜਿਹਾ ਇਹਨੂੰ ਇੱਕ ਦੋ ਮਿੰਟ ਲਈ ਆਪਾਂ ਹੋਰ ਐਸੇ ਤਰ੍ਹਾਂ ਹੀ ਪਕਾ ਲਵਾਂਗੇ, ਤੇ ਤਾਂ ਕਿ ਇਹ ਜਿਹੜਾ ਕੜਾਹੀ ਦੇ ਨਾਲੋਂ ਜਦੋਂ ਆਪਣੇ ਨੂੰ ਲਹਿਣ ਲੱਗ ਗਿਆ, ਜਦੋਂ ਜਮਾ, ਉਦੋਂ ਫਿਰ ਆਪਾਂ ਇਹਨੂੰ ਥਾਲੀ ਦੇ ਵਿੱਚ ਕੱਢ ਲਵਾਂਗੇ ਜਮਾਉਣ ਦੇ ਲਈ। ਗੈਸ ਦੀ ਫਲੇਮ ਨੂੰ ਆਪਾਂ ਹੁਣ ਬੰਦ ਕਰ ਦੇਵਾਂਗੇ। ਥਾਲੀ ਨੂੰ ਘਿਓ ਦੇ ਨਾਲ ਇਸ ਤਰ੍ਹਾਂ ਆਪਾਂ ਗਰੀਸ ਕਰ ਲਵਾਂਗੇ। ਘਿਓ ਆਪਾਂ ਤਾਂ ਲਾਇਆ ਕਿਉਂਕਿ ਫਿਰ barfi ਦੀਆਂ ਟਿੱਕੀਆਂ ਕੱਟਣ ਦੇ ਵਿੱਚ ਆਸਾਨੀ ਹੋ ਜਾਂਦੀ ਹੈ। ਜੇ ਤੁਹਾਡੇ ਕੋਲੇ ਕੋਈ ਘਰ ਦੇ ਵਿੱਚ ਟਰੇ ਹੈਗੀ ਹੈ barfi ਜਮਾਉਣ ਵਾਲੀ, ਤੁਸੀਂ ਉਹ ਵੀ ਲੈ ਸਕਦੇ ਆ, ਪਰ ਥਾਲੀ ਆ ਜਿਹੜੀ ਉਹ ਹਰ ਇੱਕ ਘਰ ਦੇ ਵਿੱਚ ਹੁੰਦੀ ਹੈ, ਟਰੇ ਹੈ ਜਿਹੜੀ ਹਰ ਇੱਕ ਘਰ ਦੇ ਵਿੱਚ ਨਹੀਂ ਹੁੰਦੀ। ਲਓ ਜੀ, ਹੁਣ ਆਪਾਂ ਸਾਰੇ barfi ਜਮਾਉਣ ਲਈ ਆਪਾਂ ਥਾਲੀ ਦੇ ਵਿੱਚ ਪਾ ਦੇਵਾਂਗੇ। ਲਓ ਜੀ, ਹੁਣ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਆਪਾਂ barfi ਨੂੰ ਸੈੱਟ ਕਰ ਲਵਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਜੰਮ ਜਾਵੇ। ਤੇ ਹੁਣ ਆਪਾਂ ਪਿਸਤਾ ਇੰਨਾ ਕੁ ਆਪਾਂ ਕੱਟ ਕੇ ਰੱਖ ਲਿਆ ਸੀ, ਹੁਣ ਆਪਾਂ ਇਹਦੇ ਨਾਲ ਇਹਨੂੰ ਗਾਰਨਿਸ਼ ਕਰਾਂਗੇ। ਸਾਰੇ ਚੰਗੀ ਤਰ੍ਹਾਂ ਜਮਾ ਦੇਵਾਂਗੇ ਕਿਉਂਕਿ ਹੁਣ ਇਹ ਗਰਮ ਗਰਮ ਦੇ ਵਿੱਚ ਪਿਸਤਾ ਜਿਹੜਾ ਸਾਰਾ ਚੰਗੀ ਤਰ੍ਹਾਂ ਜੰਮ ਜਾਊਗਾ। ਤੇ ਹੁਣ ਆਪਾਂ ਇਹਨੂੰ ਦੋ ਤਿੰਨ ਘੰਟੇ ਲਈ ਰੈਸਟ ਕਰਨ ਦੇ ਲਈ ਰੱਖ ਦਵਾਂਗੇ। ਉਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਟਿੱਕੀਆਂ ਕੱਟ ਕੇ ਦਿਖਾਵਾਂਗੇ। ਹਾਂਜੀ, ਆਪਣੀ barfi ਨੂੰ ਦੋ ਘੰਟੇ ਹੋ ਚੁੱਕੇ ਨੇ ਤੇ barfi ਹੈ ਜਿਹੜੀ ਜੰਮ ਚੁੱਕੀ ਹੈਗੀ, ਤੇ ਹੁਣ ਆਪਾਂ ਇਹਦੀਆਂ ਟਿੱਕੀਆਂ ਕੱਟਾਂਗੇ। ਲਓ ਜੀ, ਆਪਾਂ ਹੁਣ ਇੱਕ ਇੱਕ ਕਰਕੇ ਆਪਾਂ ਸਾਰੀ barfi ਨੂੰ ਕੱਢ ਲਵਾਂਗੇ।
ਲਓ ਜੀ, ਆਪਾਂ ਇਸ ਤਰ੍ਹਾਂ ਸਾਰੀਆਂ ਟਿੱਕੀਆਂ ਨੂੰ ਬਾਹਰ ਕੱਢ ਲਵਾਂਗੇ। ਦੇਖੋ ਕਿੰਨੀਆਂ ਸੋਹਣੀਆਂ ਬਰਫੀਆਂ, ਆਪਣੀ barfi ਹੈ ਜਿਹੜੀ ਬਣ ਕੇ ਤਿਆਰ ਹੋਈ ਹੈ। ਬਹੁਤ ਆਸਾਨੀ ਨਾਲ ਟਿੱਕੀਆਂ ਕੱਟੀਆਂ ਗਈਆਂ। ਦੇਖੋ ਜੀ, ਆਪਣੀ ਸੌਫਟ ਸੌਫਟ barfi ਬਣ ਕੇ ਤਿਆਰ ਹੋ ਗਈ ਹੈ, ਜਿਹੜੀ ਬਹੁਤ ਹੀ ਜ਼ਿਆਦਾ ਵਧੀਆ। ਮੈਂ ਤੁਹਾਨੂੰ ਤੋੜ ਕੇ ਦਿਖਾਉਣੀ ਆ। ਦੇਖੋ ਕਿੰਨੀ ਵਧੀਆ barfi ਹੈ ਜਿਹੜੀ ਬਣ ਕੇ ਤਿਆਰ ਹੋਈ ਹੈ। ਤੇ ਤੁਸੀਂ ਆਪਣੇ ਘਰ ਦੇ ਵਿੱਚ ਜ਼ਰੂਰ ਜ਼ਰੂਰ ਟਰਾਈ ਕਰਕੇ ਦੇਖਿਓ। ਨਾਲੇ ਤਾਂ ਹੈਲਦੀ ਹੈ ਤੇ ਨਾਲੇ ਟੇਸਟੀ ਹੈ, ਨਾਲੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਤੇ ਬਹੁਤ ਹੀ ਘੱਟ ਪੈਸਿਆਂ ਦੇ ਵਿੱਚ ਬਣ ਕੇ ਤਿਆਰ ਹੋਈ ਹੈ। ਹਾਂਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਮੇਰੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੁੰਦੀ ਹੈਗੀ, ਤੇ ਅੱਗੇ ਵੀ ਦੱਸਿਆ ਕਰੋ ਕਿ ਆਪਾਂ ਅਗਲੀ ਵੀਡੀਓ ਕਿਸ ਚੀਜ਼ ਤੇ ਲੈ ਕੇ ਆਈਏ, ਕਿਸ ਰੈਸਪੀ ਤੇ ਲੈ ਕੇ ਆਈਏ, ਕਿਵੇਂ ਦੀ ਰੈਸਪੀ ਬਣਾਈਏ। ਤੁਸੀਂ ਜ਼ਰੂਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਆਪਣੇ ਸੁਝਾਅ ਜਿਹੜੇ ਦਿਆ ਕਰੋ, ਤਾਂ ਕਿ ਤੁਹਾਡੇ ਤੋਂ ਮੈਨੂੰ ਵੀ ਕੋਈ ਨੌਲੇਜ ਮਿਲ ਸਕੇ ਜੀ।